ਵੇ ਆ ਵੀ ਜਾ। ਵੇ ਆ ਦਾਤਾ ਤੈਨੂੰ ਸੱਦ ਪਈ ਮਾਰਾਂ, ਤੇ ਬੜੀ ਦੂਰ ਲਾਏ ਨੇ ਡੇਰੇ। ਉਹ ਮਹਿਲਾਂ ਵਾਲਿਆਂ ਦੇ ਦਾਤਾ, ਉਹ ਕਰ ਕਰ ਰੁਸ਼ਨਾਈਆਂ। ਤੇ ਸਾਡੀ ਕੁੱਲੀ ਚ ਪਏ ਹਨੇਰੇ। ਸੋਹਣੀ ਵੱਜਦੀ ਰਬਾਬ ਬਾਬਾ ਤੇਰੀ, ਮਿੱਠੀ ਵੱਜਦੀ ਰਬਾਬ ਬਾਬਾ ਤੇਰੀ, ਵਿੱਚ ਮੁਲਤਾਨ ਸ਼ਹਿਰ ਦੇ। ਸੋਹਣੀ ਵੱਜਦੀ ਰਬਾਬ ਬਾਬਾ ਤੇਰੀ, ਵਿੱਚ ਮੁਲਤਾਨ ਸ਼ਹਿਰ ਦੇ। ਮਿੱਠੀ ਵੱਜਦੀ ਰਬਾਬ ਬਾਬਾ ਤੇਰੀ, ਵਿੱਚ ਮੁਲਤਾਨ ਸ਼ਹਿਰ ਦੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਬੱਚੇ ਬਾਰੇ ਪੁੱਛਿਆ, ਬੱਚੇ ਕੋਈ ਰੱਬੀ ਰੋਗ ਆ ਕਿ ਵੈਸੇ ਢਿੱਲਾ ਇਹ? ਕਿੰਨੇ ਚਿਰ ਦਾ ਢਿੱਲਾ? ਉਸ ਤੋਂ ਬਾਅਦ ਫਿਰ ਡਾਕਟਰਾਂ ਕੋਲੇ ਗਏ, ਬਹੁਤ ਕੁਛ ਹੋਇਆ, ਪਰ ਕੋਈ ਰਾਹ ਨਹੀਂ ਬਣਿਆ। ਪੈਸੇ ਪੱਟੀ ਜਾਂਦੇ ਆ, ਤੁਸੀਂ ਨਾਲ ਆਏ ਆ, ਕੀ ਲੱਗਦੇ ਆ? ਇਹ ਬੱਚੇ ਦਾ ਜਿਹੜਾ ਸਰੀਰ ਆ ਨਾ, ਇਹ ਖੁਰਦਾ, ਇਹਨੂੰ ਹੱਡ ਖੁਰਨ ਵਾਲੀ ਬਿਮਾਰੀ ਵੀ ਲੱਗੀ ਸੀ, ਜਿਵੇਂ ਹੱਡ ਖੁਰ ਜਾਣੇ ਜਾਂ ਕੁਛ ਵੀ ਹੈ। ਬਾਬੇ ਖੇਤਰ ਵੱਲੋਂ ਆਉਂਦੇ ਆ, ਘੋੜਾ ਦਿੱਤਾ ਦਾ ਕਿਸੇ ਨੇ ਬਾਅਦ ਚ ਲਾਇਆ। ਚੱਲ ਬੱਚਾ ਯਾਰ।
ਉਹ ਭਰੀਆਂ ਵਿਕਾਸ ਵਿੱਚੋਂ ਫੁੱਲ ਬਰਸਾਉਂਦੀਆਂ, ਉਹ ਚੱਲ ਕੇ ਰਬਾਬ ਸੋਹਣੇ ਪੀਰਾਂ ਵਾਲੇ ਗਾਉਂਦੀਆਂ। ਭਰੀਆਂ ਵਿਕਾਸ ਵਿੱਚੋਂ ਫੁੱਲ ਬਰਸਾਉਂਦੀਆਂ, ਉਹ ਚੱਲ ਕੇ ਰਬਾਬ ਸੋਹਣੇ ਪੀਰਾਂ ਵਾਲੇ ਗਾਉਂਦੀਆਂ। ਤੇਰੇ ਅੱਗੇ ਮੇਰੀ ਮਿੰਨਤ ਬਥੇਰੀ, ਤੇਰੇ ਅੱਗੇ ਦਾਤਾ ਮਿੰਨਤ।
ਸੀ ਮੇਰੀ ਵਿੱਚ ਮੁਲਤਾਨ ਸ਼ਹਿਰ ਦੇ, ਸੋਹਣੀ ਵੱਜਦੀ ਰਬਾਬ ਬਾਬਾ ਤੇਰੀ ਵਿੱਚ ਮੁਲਤਾਨ ਸ਼ਹਿਰ ਦੇ, ਮਿੱਠੀ ਵੱਜਦੀ ਰਬਾਬ ਪੀਰਾ ਤੇਰੀ ਵਿੱਚ ਮੁਲਤਾਨ ਸ਼ਹਿਰ ਦੇ।
ਤੇ ਗੱਦੀ ਕੌਣ ਕਰਦਾ? ਕੋਈ ਸਾਧੂ ਸੰਤ ਦਾ ਚਾਹ ਥੋੜਾ ਦਿੰਦੇ ਆ? ਕੋਈ ਕਿਸੇ ਦਾ ਨੀ ਲਾਉਂਦੇ, ਚਾਹ ਵੀ ਨਹੀਂ ਪਈ ਕਦੇ। ਪੱਕੀ ਗੱਲ ਹੈ? ਹੈਂ? ਖੇਤਰਪਾਲ ਦਾ ਬੱਕਰਾ ਦਾ ਹੁਣ ਛੱਡਿਆ ਬਾਬੇ ਖੇਤ ਲੱਖ ਦੇ ਵੀਰ ਮੰਨਦੇ ਆ, ਰੋਲ ਦਿੱਤਾ, ਆਏ ਸਾਲ ਦਿੰਦੇ ਆ। ਜੇ ਬੱਚਾ ਸਹੀ ਹੋ ਜੇ, ਦਵਾਈਆਂ ਤੋਂ ਖਹਿੜਾ ਛੁੱਟ ਜੇ। ਹੈਂ? ਮੈਨੂੰ ਪਤਾ, ਸਭ ਜਾਣਦਾ। ਹਾਂ, ਠੀਕ ਹੈ, ਚੰਗਾ, ਜਾ, ਇਸੇ ਤਰ੍ਹਾਂ ਬੱਚੇ ਤੋਂ ਕੰਮ।
ਪੀਰ ਮੇਰਾ ਤੁਰਿਆ ਨਿਗਾਹੇ ਤੋਂ, ਨਾ ਪਤੇ ਉਹਦੀ ਵੱਜਦੀ, ਨਾ ਪਤੇ ਉਹਦੀ ਵੱਜਦੀ। ਸਾਈਂ ਮੇਰਾ ਚੱਲਿਆ ਨਿਗਾਹੇ ਤੋਂ, ਨਾ ਪਤੇ ਉਹਦੀ ਵੱਜਦੀ, ਨਾ ਪਤੇ ਉਹਦੀ ਵੱਜਦੀ। ਪੀਰ ਮੇਰਾ ਤੁਰਿਆ ਨਿਗਾਹੇ ਤੋਂ, ਨਾ ਪਤੇ ਉਹਦੀ ਵੱਜਦੀ, ਨਾ ਪਤੇ ਉਹਦੀ ਵੱਜਦੀ।
ਕੀ ਤੁਹਾਨੂੰ ਗੱਲ ਦੱਸਾਂ, ਕਪੂਰੇ ਤਾਂ ਆ ਗਈ ਆ, ਪਰ ਦੱਸਣ ਨੂੰ ਦਿਲ ਵੀ ਨਹੀਂ ਕਰ ਰਿਹਾ। ਜਦੋਂ ਤੁਹਾਡਾ ਬੱਚਾ ਜਦੋਂ ਜਨਮ ਹੋਇਆ ਵਾ,
ਮਾਈਕ ਤੇ ਲੱਗ
ਜਨਮ ਹੋਇਆ ਵਾ ਜਦੋਂ, ਹਾਂਜੀ, ਤਾਂ ਜਨਮ ਹੋਇਆ ਜਦੋਂ, ਜਨਮ ਤੋਂ ਬਾਅਦ ਤੁਹਾਡੇ ਨਾ ਇੱਕ ਕੜਾਹੀ ਲੱਗਦੀ ਹੈ ਬੱਚੇ ਦੇ, ਜਿਵੇਂ ਇੱਕ ਵਿਆਹ ਦੀ ਹੋ ਗਈ ਤੇ ਇੱਕ ਦਿੰਨੇ ਆਪਾਂ ਜਿਵੇਂ ਪੁੱਤ ਦੀ।
ਹਾਂ, ਇਹ ਬੋਲੇ ਨਹੀਂ ਬਈ। ਇਸ ਤਰ੍ਹਾਂ ਚੱਲਦਾ ਲਾਈਵ ਯਾਰ, ਮੇਰੇ ਵਾਲੇ।
ਪਰ ਤੁਹਾਡੇ ਲੱਗਦੀ ਆ।
ਫਿਰ ਕਿਵੇਂ ਬਣੂ ਲਾਈਵ? ਜਿਵੇਂ YouTube ਤੇ ਕਰਨਾ ਹੁੰਦਾ ਹੀ ਨਹੀਂ ਹੈ।
ਸਿਆਣੇ ਵੀ ਕਮਲੇ ਆ। ਉਦੋਂ ਜਦੋਂ ਜਨਮ ਹੁੰਦਾ ਨਾ ਬੱਚੇ ਦਾ, ਤੇ ਜਦੋਂ ਬੱਚਾ ਹੋ ਜਾਂਦਾ ਮਹੀਨੇ ਕੁ ਦਾ, ਉਦੋਂ ਇਹ ਸੁੱਖ ਲੱਗਦੀ ਹੁੰਦੀ ਆ। ਉਹ ਤਾਂ ਆਮ ਦੀਆਂ ਗੱਲਾਂ ਆ। ਇੱਕ ਹੋਰ ਆ, ਤੁਹਾਡੇ ਸੁੱਖ ਲੱਗਦੀ ਆ ਖੁਸ਼ੀ ਦੀ, ਆ ਲੱਗੀ ਨਹੀਂ ਉਹਦੀ, ਕੁਛ ਨਹੀਂ, ਇਹਨੂੰ ਬਿਮਾਰੀ ਹੈ ਹੀ ਨਹੀਂ। ਰਿਪੋਰਟਾਂ ਕਰਾਉਣੇ ਕੁਛ ਆਉਂਦਾ, ਡਾਕਟਰੀ ਰੋਗ ਹੀ ਹੈ ਨਹੀਂ। ਹੈਂ? ਇੱਕ ਲੇਰੀ ਲੱਗੂਗੀ ਮਾਤਾ ਮਸਾਣੀ ਰਾਣੀ ਦੀ, ਬੱਚਾ ਤੁਹਾਡਾ ਟੱਲੂ।
ਮੈਂ ਕਦੋਂ ਕਿਹਾ ਵੀ ਹੁਣ ਲਾਉਣਾ? ਜਦੋਂ ਰਿਜ਼ਲਟ ਮਿਲ ਗਿਆ ਹੈਂ, ਰਾਹ ਤੁਹਾਨੂੰ ਲਾ ਦਿੰਦੇ ਆ ਸਹੀ ਤਰੀਕੇ ਨਾਲ। ਇੱਕ ਹੀ ਗੱਲ ਆ ਮੇਰੇ ਕੋਲੇ ਆਹੀ ਬਸ, ਉਹ ਬੱਚੇ ਦੇ ਜਨਮ ਦੀ ਖੁਸ਼ੀ ਦੀ ਲਾਉਣੀ ਆ, ਬਾਬੇ ਦਾ ਰੌਲਾ ਨਹੀਂ, ਕੋਈ ਹੋਰ ਫਕੀਰ ਦਾ ਰੌਲਾ ਨਹੀਂ, ਕਿਸੇ ਦਾ ਕੀਤਾ ਨਹੀਂ ਤੇ ਕਿਸੇ ਦਾ ਕਰਾਇਆ ਨਹੀਂ, ਕੋਈ ਡਾਕਟਰੀ ਰੋਗ ਨਹੀਂ। ਮਾਤਾ ਦੀ ਇਕੱਲੀ ਸੁੱਖ ਦੇਣੀ ਆ। ਠੀਕ ਹੈ, ਲੈ ਜਾ, ਹੋਰ ਕੁਛ ਨਹੀਂ ਜਾਂ ਬੱਚੇ ਦੇ ਹੱਥ ਰੱਖ। 5.25 ਕਿਲੋ ਜਲੇਬੀਆਂ ਤੇ ਕਾਲੇ ਰੰਗ ਦਾ ਚੋਲਾ ਜਦੋਂ ਹੁੰਦੇ ਸਹੀ ਉਹ ਲੈ ਹਾਂ ਬਈ, ਹੋਰ ਕੀ ਆ?
ਬਾਬਾ ਜੀ, ਬਾਬਾ ਜੀ, ਮੈਂ ਤਾਂ ਮੋਟਰਸਾਈਕਲ ਚੱਲਣ ਲਾ ਦਿਓ।
ਹਾਂ, ਆ ਜਾਓ। ਹੁਕਮ ਲਾਈਏ ਹੁਣ। ਹਾਂ, ਹੁਕਮ ਲਾ ਦਿੰਦੇ ਹੁਣ।
ਓਏ ਅੱਧੀ ਰਾਤ ਪਹਿਰ ਦਾ, ਅੱਧੀ ਰਾਤ ਪਹਿਰ ਦਾ, ਤੜਕਾ ਨਹੀਂ ਸੁਣਦਾ ਧੀਏ। ਸੁੱਤੀ ਨੂੰ ਜਗਾਵਾਂ ਜਾਗ ਮਾਏ, ਸੁੱਤੀ ਨੂੰ ਜਗਾਵਾਂ ਜਾਗ ਮਾਏ, ਅੱਧੀ ਰਾਤ ਪਹਿਰ ਦਾ ਮਾਈਏ, ਬਈ ਅੱਧੀ ਰਾਤ ਪਹਿਰ ਦਾ, ਤੜਕਾ ਨਹੀਂ ਸੁਣਦਾ ਧੀਏ।
ਹੈਲੋ।
ਪੀਰ ਤੇ ਆਪਾਂ ਜਾਣਾ, ਉੱਥੇ ਲੰਗਰ ਕਰਨਾ।
ਅਜੇ ਨਹੀਂ ਚੱਲਿਆ, ਠਹਿਰ ਕੇ ਟਾਈਮ ਲੱਗੂ।
ਹਾਂ, ਬਸ ਉਹਦੇ ਵਿੱਚ ਹਿੱਸਾ ਪਾਉਣਾ ਹੈ। ਕਿਵੇਂ? ਕਿਵੇਂ? ਕੋਈ ਚੱਕਰ ਨਹੀਂ, ਤੁਸੀਂ ਉੱਥੇ ਲੰਗਰ ਚੱਲਦਾ ਹੋਊਗਾ, ਆਪਣਾ ਪੰਡਾਲ ਲੱਗਿਆ, ਉਹ ਚ ਪਾ ਕੇ ਆ ਜਾਓ। ਹੁਣ ਨਹੀਂ, ਉੱਥੇ ਲੰਗਰ ਆਪਦਾ ਘਰੋਂ ਲੈ ਕੇ ਜਾਣਾ। ਆਟੇ ਦਾ ਗੱਟਾ ਹੋਇਆ ਤਾਂ ਕੋਈ ਦਾਲਾਂ ਪਾਣੀ ਹੋ ਗਿਆ, ਠੀਕ ਆ, ਜੋ ਉੱਥੇ ਪੰਡਾਲ ਲੱਗੂ ਉਹਦੀ ਸੇਵਾ ਬਣੀ ਹੋਣੀ, ਠੀਕ ਹੈ, ਉਹਦੇ ਵਿੱਚ ਪਾਉਣਾ। ਤੇ ਪੀਰ ਕਹਿੰਦਾ ਮੈਂ ਖਾਲੀ ਨਹੀਂ ਮੋੜਦਾ ਜੇ ਕੁਝ ਦੇ ਕੇ ਤੋਰੋ। ਉਹਦਾ ਸੁਬਾਹ ਜਾਵਾਂਗੇ ਇਸ ਤਾਂ, ਠੀਕ ਆ। ਹੁਣ ਤਾਂ ਜਾ ਕੇ ਟੈਂਟ ਟੁੰਟ ਕੱਢਣਾ ਹੋਊਗਾ, ਪੰਡਾਲ ਲਾਉਣਾ ਹੋਊਗਾ। ਬਸ ਤੇ ਬੇੜੇ ਪਾਰ ਆ। ਬੱਚੇ ਦਾ ਰੌਲਾ ਬਾਬੇ ਦਾ ਖੇਤਰਪਾਲ ਦੇ ਰਾਜਸਰ ਲੈ ਕੇ ਜਾਣਾ, ਇੱਕ ਵਾਰੀ ਚੌਂਕੀ ਲੈ ਕੇ ਜਾਣਾ। ਹੈਂ, ਮੈਂ ਲੈ ਕੇ ਜਾਣਾ, ਮੈਂ ਤਾਂ ਜਾਊ ਨਹੀਂ ਨਾਲ, ਤੁਸੀਂ ਵੀ ਜਾਓ। ਬੱਚੇ ਦਾ ਮੱਥਾ ਟਿਕਾ ਲਿਆ, ਉਹ ਗੁਲਾਬ ਜਾਮਣ ਨਾਲ ਚਿਕਨ ਲਾਓ, ਚੁਟਕੀ ਲਾਓ, ਬੱਚਾ ਤਿਆਰ ਕਰਨਾ।
ਚੱਲਾਂਗੇ ਨਹੀਂ ਸਤਿ ਸ਼੍ਰੀ ਅਕਾਲ।
ਠੀਕ ਹੈ,
ਜਾਣਾ ਅੱਜ ਮੈਂ, ਜਾਣਾ ਮੈਂ
ਕਲੀਅਰ ਇਸੇ ਦਿਨਾਂ 'ਚ ਹੀ ਕਰਕੇ ਦਿਓ, ਠੀਕ ਹੈ।
ਆਈ 11 ਨੂੰ। ਹਾਂ,
ਤੇ ਪੀਰ ਕਹਿੰਦਾ ਫਿਰ ਆਉਂਦੇ ਫਿਰ ਇੱਕ ਅੱਧਾ ਰੋਟੀ ਨਾਲ ਦੇ
ਆਈ ਆਪਾਂ ਚੱਲਾਂਗੇ 2-3 ਵਜੇ ਤੱਕ। ਨਹੀਂ ਨਹੀਂ, ਮੁਕਤਸਰ ਆਉਣਾ ਪੈਣਾ ਤਾਂ ਮੁਕਤਸਰ ਪ੍ਰੋਗਰਾਮ। ਬਸ ਠਹਿਰ ਕੇ ਗੱਲ ਕਰਦਾ।
ਤੇਰੇ ਦਰ ਦੇ ਸਵਾਲੀ, ਤੇਰੇ ਦਰ ਦੇ ਸਵਾਲੀ ਦਰ ਬਹਿ ਜਾਣਗੇ, ਮੰਗੀਆਂ ਮੁਰਾਦਾਂ ਤੈਥੋਂ ਲੈ ਜਾਣਗੇ, ਮੰਗੀਆਂ ਮੁਰਾਦਾਂ ਤੈਥੋਂ ਲੈ ਜਾਣਗੇ। ਤੇਰੇ ਦਰ ਦੇ ਸਵਾਲੀ ਦਰ ਬਹਿ ਜਾਣਗੇ, ਮੰਗੀਆਂ ਮੁਰਾਦਾਂ ਤੈਥੋਂ ਲੈ ਜਾਣਗੇ, ਜਾਣਗੇ, ਮੰਗੀਆਂ ਮੁਰਾਦਾਂ ਤੈਥੋਂ ਲੈ ਜਾਣਗੇ।